ਚੁਟਕਲਾ ਸੁਣਾ ਕੇ ਵੀ ਕਿਸੇ ਨੂੰ ਸੋਚੀਂ ਪਾ ਦੇਣਾ, ਇਹ ਤਰੀਕਾ ਓਸ਼ੋ ਕੋਲ ਹੀ ਘੈਂਟ ਸੀਗਾ। ਇੱਕ ਵਾਰੀ ਉਹਨੇ ਚੁਟਕਲਾ ਸੁਣਾਇਆ, ਸੋਚਣ ਵਾਲਾ ਸੀ। ਕਹਿੰਦੇ ਆ ਇੱਕ ਵਾਰੀ ਕਿਸਾਨ ਦੇ ਕੋਲ ਇੱਕ ਬੱਚਾ ਆਉਂਦਾ ਵਾ ਤੇ ਉਹਨੂੰ ਪੁੱਛਦਾ ਵਾ, ਮੱਝ ਨੂੰ ਤੂੰ ਬੰਨ੍ਹਿਆ ਹੋਇਆ ਵਾ ਕਿ ਮੱਝ ਨੇ ਤੈਨੂੰ ਬੰਨ੍ਹਿਆ ਹੋਇਆ ਵਾ? ਤੇ ਕਿਸਾਨ ਹੱਸ ਪੈਂਦਾ, ਕਹਿੰਦਾ ਮੈਂ ਮੱਝ ਨੂੰ ਬੰਨ੍ਹਿਆ ਹੋਇਆ ਵਾ? ਕਹਿੰਦਾ ਨਹੀਂ। ਕਹਿੰਦਾ ਸਾਬਤ ਕਰ। ਕਹਿੰਦਾ ਮੰਨ ਲਾ ਜੇ ਤੂੰ ਮੱਝ ਨੂੰ ਛੱਡ ਕੇ ਭੱਜ ਜਾਵੇਂ ਤਾਂ ਮੱਝ ਤੇਰੇ ਪਿੱਛੇ ਆਊ? ਕਹਿੰਦਾ ਨਹੀਂ। ਕਹਿੰਦਾ ਤੇ ਇਹਨੂੰ ਉਲਟ ਕਰ ਦੇ, ਮੱਝ ਆਪਣਾ ਰੱਸਾ ਛੁਡਾ ਕੇ ਭੱਜ ਜਾਵੇ, ਤੂੰ ਉਹਦੇ ਪਿੱਛੇ ਜਾਏਂਗਾ? ਕਹਿੰਦਾ ਜਾਊਂਗਾ। ਇੱਥੇ ਚੁਟਕਲਾ ਤਾਂ ਖਤਮ ਹੋ ਜਾਂਦਾ ਵਾ, ਪਰ ਸਵਾਲ ਸ਼ੁਰੂ ਹੁੰਦਾ, ਕਿਹਨੇ ਕਿਹਨੂੰ ਬੰਨ੍ਹਿਆ ਹੋਇਆ ਵਾ? ਫੋਨ ਤੁਸੀਂ ਕੰਟਰੋਲ ਕਰਦੇ ਪਏ ਆ ਕਿ ਫੋਨ ਤੁਹਾਨੂੰ ਕੰਟਰੋਲ ਕਰਦਾ ਪਿਆ? ਪੈਸਾ ਤੁਹਾਨੂੰ ਕੰਟਰੋਲ ਕਰਦਾ ਪਿਆ ਕਿ ਤੁਸੀਂ ਪੈਸੇ ਨੂੰ ਕੰਟਰੋਲ ਕਰਦੇ ਪਏ ਆ? ਕੁਝ ਅਜਿਹੀਆਂ ਹੀ ਗੱਲਾਂ ਰਿਸ਼ਤਿਆਂ ਨਾਤਿਆਂ ਦੇ ਵਿੱਚ ਹੁੰਦੀਆਂ। ਰਿਸ਼ਤੇ 'ਚ ਤੁਸੀਂ ਉਹਨੂੰ ਕੰਟਰੋਲ ਕਰਦੇ ਪਏ ਆ ਕਿ ਤੁਸੀਂ ਹੀ ਉਹਦੇ ਕੰਟਰੋਲ 'ਚ ਆ ਚੁੱਕੇ ਹੋਏ ਆ? ਕੁਝ ਰਲਦੀ ਮਿਲਦੀ ਗੱਲ ਰਵਿੰਦਰਨਾਥ ਟੈਗੋਰ ਦੀ ਇੱਕ ਵਾਰ ਪੜ੍ਹੀ ਸੀ। ਉਹ ਕਹਿੰਦਾ ਸੀ ਕਿ ਦੂਸਰੇ ਨੂੰ ਆਪਣੇ ਪਿਆਰ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦਾ ਵਾਂ ਤਾਂ ਬਾਅਦ 'ਚ ਪਤਾ ਚੱਲਦਾ ਵਾ ਕਿ ਉਹ ਤਾਂ ਆਜ਼ਾਦ ਵਾ, ਮੈਂ ਹੀ ਪਿਆਰ 'ਚ ਬੰਨ੍ਹਿਆ ਗਿਆ ਉਹਦੇ। ਇਹ ਦੁਨੀਆ ਜਿੱਦਾਂ ਦੀ ਦਿਖਦੀ ਆ ਉਵੇਂ ਦੀ ਹੈ ਨਹੀਂ, ਇਹ ਉਲਟ ਵਾ। ਸੋਚੋ।